ਬੀਤੇ ਦਿਨ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਆ ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਦੇਖਿਆ ਜਾ ਸਕਦਾ ਇੱਕ ਟਰੈਕਟਰ ਦੀ ਮਦਦ ਦੇ ਨਾਲ ਨਿਸ਼ਾਨ ਸਾਹਿਬ ਨੂੰ ਤੋੜਿਆ ਜਾ ਰਿਹਾ ਯਾਨੀ ਕਿ ਜੋ ਨਿਸ਼ਾਨ ਸਾਹਿਬ ਜਿੱਥੇ ਲਗਾਇਆ ਗਿਆ ਉਹ ਥੜੇ ਨੂੰ ਤੋੜਿਆ ਜਾ ਰਿਹਾ ਜਿਸ ਤੋਂ ਬਾਅਦ ਨਿਸ਼ਾਨ ਸਾਹਿਬ ਵੀ ਟੇਡਾ ਹੋ ਜਾਂਦਾ ਤੇ ਇੱਕ ਤਰ੍ਹਾਂ ਸਿੱਧੀ ਸਿੱਧੀ ਬੇਅਦਬੀ ਕਰਨ ਦੇ ਜੋ ਇਲਜ਼ਾਮ ਇਹਨਾਂ ਦੇ ਉੱਤੇ ਲੱਗੇ ਨੇ ਹਾਲਾਂਕਿ ਪੁਲਿਸ ਪ੍ਰਸ਼ਾਸਨ ਤੱਕ ਇਹ ਮਾਮਲਾ ਪਹੁੰਚਿਆ ਪੁਲਿਸ ਦੇ ਵੱਲੋਂ ਕਈ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਪਰ ਹਾਲੇ ਤੱਕ ਕਿਸੇ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਨਹੀਂ ਹੋਈ ਤਾਂ ਇਹ ਅੱਗ ਦੇ ਵਾਂਗ ਵਾਇਰਲ ਹੋਣ ਵਾਲੀ ਵੀਡੀਓ ਦੀ ਸੱਚਾਈ ਕੀ ਆ ਕਿੱਥੋਂ ਦੀ ਵੀਡੀਓ ਆ ਤੁਹਾਨੂੰ ਪੂਰੀ ਗੱਲਬਾਤ ਵਿਸਥਾਰ ਦੇ ਨਾਲ ਦੱਸ ਦਿਆਂ ਦਰਅਸਲ ਇਹ ਵੀਡੀਓ ਆ ਅਮਰਤਸਰ ਦੇ ਪਿੰਡ ਬਡਾਲੀ ਦੀ ਜਿੱਥੇ ਕਿ ਨਿਸ਼ਾਨ ਸਾਹਿਬ ਨੂੰ ਪੁੱਟਣ ਵਾਲਿਆਂ ਦਾ ਵੀ ਹੁਣ ਬਿਆਨ ਸਾਹਮਣੇ ਆ ਗਿਆ ਦੱਸਿਆ ਜਾ ਰਿਹਾ ਕਿ ਗੁਰੂ ਕੀ ਬਡਾਲੀ ਦੇ ਵਿੱਚ ਇੱਕ ਨਿਸ਼ਾਨ ਸਾਹਿਬ ਨੂੰ ਜੋ ਲੋਕਾਂ ਦੇ ਵੱਲੋਂ ਪੁੱਟਿਆ ਗਿਆ ਉਹ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦੇ ਵਿੱਚ ਰਿਹਾ ਤਾਂ ਜਦੋਂ ਗੁਰੂ ਕੀ ਬਡਾਲੀ ਪਿੰਡ ਵਾਸੀ ਪਹਿਲੀ ਧਿਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ 1975 ਤੋਂ ਲਗਾਤਾਰ ਇਸ ਜ਼ਮੀਨ ਨੂੰ ਵਰਤ ਰਹੇ ਸਨ ਸ਼ੁਰੂ ਦੇ ਵਿੱਚ ਹੀ ਪੰਚਾਇਤੀ ਜ਼ਮੀਨ ਸੀ ਜਿਸ ਨੂੰ ਲੈ ਕੇ ਮੌਜੂਦਾ ਸਰਪੰਚ ਵੱਲੋਂ ਉਹਨਾਂ ਨੂੰ ਵਰਤਣ ਲਈ ਦਿੱਤਾ ਗਿਆ ਸੀ ਜਿਸ ਦੇ ਕਾਗਜ਼ਾਤ ਵੀ ਉਹਨਾਂ ਦੇ ਕੋਲ ਨੇ ਪੰਚਾਇਤੀ ਜ਼ਮੀਨ ਤੋਂ ਬਾਅਦ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਰਲ ਕੇ ਇਸ ਜ਼ਮੀਨ ਤੇ ਕਬਜ਼ਾ ਕਰਨ ਦੇ ਲਈ ਨਿਸ਼ਾਨ ਸਾਹਿਬ ਨੂੰ ਲਗਾ ਦਿੱਤਾ ਗਿਆ ਸੀ ਤੇ ਉਸ ਤੋਂ ਇਲਾਵਾ ਫਿਰ ਅੱਗੇ ਦਾ ਪ੍ਰੋਸੈਸ ਕੀ ਹੋਇਆ ਆਖਰ ਨੌਬਤ ਕਿਉਂ ਆਈ ਏ ਨਿਸ਼ਾਨ ਸਾਹਿਬ ਪੁੱਟਣ ਦੀ ਇਸ ਤਰੀਕੇ ਦੇ ਨਾਲ ਕਿਉਂ ਪੁੱਟਿਆ ਗਿਆ ਹਾਲਾਂਕਿ ਕੋਈ ਤੌਰ ਤਰੀਕਾ ਹੁੰਦਾ ਪਹਿਲਾਂ ਨਿਸ਼ਾਨ ਸਾਹਿਬ ਦੀ ਪੋਸ਼ਾਕ ਜਿਹੜੀ ਆ ਉਸ ਨੂੰ ਉਤਾਰ ਦੇ ਫਿਰ ਥੜੇ ਨੂੰ ਜਿਹੜਾ ਆ ਆਰਾਮ ਦੇ ਨਾਲ ਉਹ ਕਰ ਦੇ ਬੜੇ ਅਦਰ ਸਤਕਾਰ ਦੇ ਨਾਲ ਨਿਸ਼ਾਨ ਸਾਹਿਬ ਉਥੋਂ ਪੜ ਸਕਦੇ ਸੀ ਪਰ ਇਸ ਤਰੀਕੇ ਦੇ ਨਾਲ ਟਰੈਕਟਰ ਦੇ ਨਾਲ ਥੜੇ ਨੂੰ ਤੋੜਿਆ ਗਿਆ ਟੇਡਾ ਕਰਕੇ ਇੱਕਦਮ ਗਿਰਾ ਦਿੱਤਾ ਗਿਆ ਤਾਂ ਇੱਕ ਤਰ੍ਹਾਂ ਦੀ ਬੇਅਦਬੀ ਮੰਨੀ ਜਾ ਰਹੀ ਆ ਪਰ ਇਸ ਦੇ ਵਿੱਚ ਤਰਕ ਕੀ ਆ ਇਸ ਦੇ ਵਿੱਚ ਤਰਕ ਜੋ ਪਿੰਡ ਵਾਲੇ ਨੇ ਜਸਵੰਤ ਸਿੰਘ ਜੋ ਪਿੰਡ ਦਾ ਵਾਸੀ ਆ ਬਰਿੰਦਰ ਸਿੰਘ ਮਾਨ ਪਿੰਡ ਵਾਸੀ ਆ ਤੇ ਇਸ ਤੋਂ ਇਲਾਵਾ ਮਲਵਿੰਦਰ ਸਿੰਘ ਪਿੰਡ ਵਾਸੀ ਨੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੁਹਾਨੂੰ ਉਹਨਾਂ ਦੀ ਜਵਾਨੀ ਸੁਣਾਉਣਾ ਹੈ ਤੇ ਦੂਜੇ ਪਾਸੇ ਪਰਮਜੀਤ ਸਿੰਘ ਨਿਸ਼ਾਨ ਸਾਹਿਬ ਲਗਾਉਣ ਵਾਲੀ ਜੋ ਦੂਜੀ ਟੀਰਾ ਉਹ ਕੀ ਕਹਿ ਰਹੀ ਆ ਪੂਰੇ ਮਾਮਲਾ ਕੀ ਆ ਆਖਰ ਕਦੋਂ ਨਿਸ਼ਾਨ ਸਾਹਿਬ ਲਗਾਇਆ ਗਿਆ ਸੀ ਆਖਰ ਕਿਉਂ ਆ ਜਿਹੀ ਨੋਬਤ ਆਈ ਪੂਰੀ ਗੱਲਬਾਤ ਸੁਣਾਉਣੀ ਆ ਸਾਡੇ ਸਹਿਯੋਗੀ ਅਮਨ ਤੱਕੜ ਦੇ ਵੱਲੋਂ ਰਿਪੋਰਟ ਸਾਂਝੀ ਕੀਤੀ ਗਈ ਪਰਾ ਨਾਮ ਦੱਸ ਕੇ ਕਿ ਇਹ ਮਾਮਲਾ ਜਿਹੜੇ ਮੇਰਾ ਨਾਮ ਜਸਵੰਤ ਸਿੰਘ ਪੁੱਤਰ ਸਰਦਾਰ ਸਰਨ ਸਿੰਘ ਆ ਜੀ ਗੁਰੂ ਕੀ ਵਡਾਲੀ ਅਸੀਂ 64 65 ਤੋਂ 60 65 ਸਾਲ ਹੋ ਗਏ ਆ ਜ਼ਮੀਨ ਉਹ ਦੇ ਆ ਨਾ ਕਾਰਪੋਰੇਸ਼ਨ ਦੀ ਜ਼ਮੀਨ ਆ ਪਹਿਲਾਂ ਪੰਚਾਇਤ ਦੀ ਸੀ ਪੰਚਾਇਤ ਤੋਂ ਹਿੰਜ ਕਾਰਪੋਰੇਸ਼ਨ ਬਣ ਗਈ ਕਾਰਪੋਰੇਸ਼ਨ ਕੋਲ ਚਲੇਗੀ ਅਸੀਂ ਉਦੋਂ ਤੋਂ ਵਾਅਦਾ ਕਰਾਂ 64 65 ਤੋਂ ਪੰਚਾਇਤ ਦੇ ਵੇਲੇ ਤੋਂ ਲੈ ਕੇ ਇਹ ਅੱਜ ਆ 18 ਨੂੰ ਵੀ ਜਮ੍ਹਾਂ ਬੰਦੀ ਆ ਇਹ ਵੀ ਸਾਡੇ ਨਾਮ ਆ ਨਵੀਂ ਜਿਹੜੀ ਬਣੀ ਆ ਤੇ ਇਹ ਜਿਹੜੇ ਲੋਕ ਨੇ ਸਾਡਾ ਆਹ ਵੇਖੋ ਕਾਰਪੋਰੇਸ਼ਨ ਨਾਲ ਕੇਸ ਚੱਲਦਾ ਜਾਂ ਕਾਰਪੋਰੇਸ਼ਨ ਦੇ ਮਾਲਕਾਂ ਜਾਂ ਅਸੀਂ ਮਾਲਕਾਂ ਜਨਾਂ ਚਰਵੋਣੇ ਆ ਅਸੀਂ ਮਾਲਕਾਂ ਜਦੋਂ ਕਾਰਪੋਰੇਸ਼ਨ ਤੇ ਹੱਕ ਚ ਹੋ ਜੂਗਾ ਫਿਰ ਕਾਰਪੋਰੇਸ਼ਨ ਮਾਲਕਾਂ ਤੀਜੇ ਬੰਦੇ ਦਾ ਤੇ ਕੋਈ ਉਹਦੇ ਵਿੱਚ ਦਖਲਦੰਦੀ ਨਹੀਂਗੀ ਇਹ ਲੋਕ ਜਿਹੜੇ ਨੇ 2 ਮਹੀਨੇ ਹੋ ਗਏ ਆ 1.5 ਮਹੀਨਾ ਇਹਨਾਂ ਨੇ ਆ ਰਾਤ ਆਣ ਕੇ 11:30 ਵਜੇ ਦੇ ਨਿਸ਼ਾਨ ਸਾਫ ਕੱਟ ਦਿੱਤਾ ਪਹਿਲੀ ਬਗੀਚੇ ਗੋਡੇ-ਗੋਡੇ ਪੱਠੇ ਹੋਏ ਆ ਵਿੱਚ ਜਾ ਕੇ ਨਿਸ਼ਾਨ ਸਾਫ ਕੱਟ ਦਿੱਤਾ ਤੇ ਕਹਿੰਦੇ ਅਸੀਂ ਮਾਲਕ ਆ ਜੀ ਉਹ ਜਿਹੜੇ ਪੱਠੇ ਹੀ ਉਹ ਵੀ ਕੋਟਸ ਦਿੱਤੇ ਹਥਾਨਾਂ ਵਾਲੀ ਤੇ ਹੋਣਾ ਹੀ ਅਕਾਰ ਤੱਕ ਸਭ ਕੋ ਵੀ ਗਏ ਆ ਕਾਰਪੋਰੇਸ਼ਨ ਕੋਲ ਵੀ ਗਏ ਆ ਸ਼ਰੋਮਣੀ ਕਮੇਟੀ ਕੋਲ ਵੀ ਗਏ ਆ ਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ ਬਾਕੀ ਦੂਜੀ ਜਿਹੜੀ ਗੱਲ ਆ ਇਹਦੇ ਵਿੱਚ ਪਿੰਡ ਵਾਲਿਆਂ ਦਾ ਸਾਰਿਆਂ ਦਾ ਸਹਿਯੋਗ ਆ ਤੇ ਕਿਸੇ ਜਸੇਬੰਦੀ ਦਾ ਸੰਯੋਗ ਨਹੀਂ ਕਿ ਕਿਸੇ ਜੰਦੀ ਜਸੇਬੰਦੀ ਨੇ داخل ਦਿੱਤਾ ਹੋਵੇ ਅਸੀਂ ਆਪ ਪਿੰਡ ਵਾਲੇ ਜਿਹੜੇ ਅਸੀਂ ਆਪ ਜਾ ਕੇ ਨਿਸ਼ਾਨ ਸਾਹਿਬ ਫਿਰ ਟਰਾਇਆ ਕੱਢਿਆ ਉਹ ਵੀ ਅਰਜ਼ਾਸ ਕਰਕੇ ਮਰਯਾਜ਼ਾ ਅਨਸਾਰ ਲਾਇਆ ਕੋਈ ਇਹਦੇ ਵਿੱਚ ਕਿਸੇ ਦਾ ਜ਼ਖਰ ਨਹੀਂ ਕਾਬਰ ਦੇਦਾ ਅਸੀਂ ਪਿੰਡ ਵਾਲਸੀ ਜਿਹੜੇ ਜਾਂ ਜ਼ਮੀਨ ਵਾਉਂਦੇ ਆ ਜਿਹੜੇ ਅਸੀਂ ਉਹਦੇ ਵਿੱਚ ਦਖਲਦਾਰ ਜੀ ਸਾਡੀ ਹੈ ਤੁਹਾਨੂੰ ਕਿੰਨੇ ਸਮੇਂ ਤੋਂ ਇਹ ਜ਼ਮੀਨ ਵਾਰ ਹੈ ਇਹ ਆਪੇ ਫੋਜੀ ਜ਼ਮੀਨ ਵਾਪਸ 73 74 ਦੀ ਜਿਆ ਗਰਦੌਰੀ ਆ ਆ ਵੇਖੋ 73 74 ਤੋਂ ਲੈ ਕੇ ਅੱਜ ਤੱਕ ਸਾਡੇ ਨਾਂ ਗਰਦੌਰੀ ਆ ਜਮੀਨ ਦੀ ਤੇ ਵੋਂਦੇ ਵੀ ਅਸੀਂ ਆ ਹਾਂਜੀ ਫਸਲ ਸਿਆਰ ਖੋਤਾ ਔਰ ਕੋਣ ਉਹ ਲੋਕ ਨੇ ਜਿਹੜਾ ਇਸ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਇੱਥੋਂ ਪਿੰਡ ਦੇ ਆ ਉਹ ਨਾਂ ਤੇ ਵੇਖੋ ਜੀ ਅਕਾਲ ਪੁਰਖ ਸਾਹਿਬ ਨੂੰ ਨਾਂ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ ਤੀਜਾ ਪੰਥ ਆ ਜਿਹਨਾਂ ਨੇ ਉਹ ਕਾਲੀਆਂ ਜੀਆਂ ਪੱਗਾਂ ਪੱਧੀਆਂ ਕੋਈ ਉਹ ਕਦੇ ਉਹਨਾਂ ਗੁਰਦੁਆਰੇ ਮੱਥਰ ਨਹੀਂ ਟੇਕਿਆ ਕਦੇ ਗੁਰਦੁਆਰਿਆਂ ਪ੍ਰਸ਼ਾਦ ਨਹੀਂ ਕਰਿਆ ਉਹ ਆਪਣੇ ਆਪ ਨੂੰ ਪੰਥਰ ਸਮਝਦੇ ਆ ਕਿ ਉਹਾਂ ਦੇ ਵੀ ਅਸੀਂ ਜੋ ਹੈਗੇ ਆ ਅਸੀਂ ਪੰਥ ਦੇ ਮਾਲਕ ਆ ਅਸੀਂ ਪਹਿਲਾਂ ਵੀ ਕਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਇੱਥੇ ਹਾਂ ਕੀਤੀ ਆ ਜੀ ਬੜੀ ਵਾਰਾ ਸਾਨੂੰ ਧਮਕੀਆਂ ਦਿੱਤੀਆਂ ਪਰ ਫਿਰ ਵੀ ਅਸੀਂ ਜੱਜਦੇ ਰਹੇ ਆ ਹੁਣ ਵੀ ਅਸੀਂ ਬੜੀ ਸਹਿਨਸ਼ੀਲਤਾ ਰੱਖੀ ਆ ਡੇਢ ਦੋ ਮਹੀਨੇ ਸਹਿਨਸ਼ੀਲਤਾ ਰੱਖੀ ਆ ਕਿ ਨਹੀਂ ਨਿਸ਼ਾਨ ਸਾਹਿਬ ਨੂੰ ਨਹੀਂ ਛੇੜਨਾ ਅਸੀਂ ਬਾਹਰ ਅਕਾਲ ਤਖਤ ਸਾਹਿਬ ਸ਼ਰੋਮਣੀ ਕਮੇਟੀ ਕਾਰਪੋਰੇਸ਼ਨ ਸਾਰਿਆਂ ਦੇ ਭਾਜਨਾਸ ਕੀਤੀ ਆ ਪਰ ਅਸੀਂ ਉਸੇ ਨਿਸ਼ਾਨ ਸਾਹਿਬ ਨੂੰ ਨਹੀਂ ਹੱਥ ਲਾਇਆ ਜਾ ਕੇ ਅਸੀਂ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਨਿਸ਼ਾਨ ਸਾਹਿਬ ਲੱਗੇ ਨੂੰ ਕਾਫੀ ਸਮਾਂ ਹੋ ਗਿਆ ਸੀ ਪਹਿਲਾਂ ਕਿ ਉਹ ਤੁਸੀਂ ਇਸ ਨੂੰ ਕੋਲ ਆਊਂਡ ਕੁਛ ਪਹਿਲਾਂ ਇਸ ਤਰ੍ਹਾਂ ਦੀ ਕੋਈ ਲੋਕ ਜਿਹੜੇ ਸਾਡੀਆਂ ਜਸੇ ਬੰਦੀਆਂ ਦੇ ਆਪਣਾ ਆਮ ਆਦਮੀ ਸਮਝ ਲਓ ਕਾਂਗਰਸ ਸਮਝ ਲਓ ਅਕਾਲੀ ਸਮਝ ਲਓ ਉਹਨਾਂ ਦੇ ਮਗਰੀ ਤੁਰੇ ਫਿਰਦੇ ਰਹੇ ਆ ਕਿ ਸਾਇੰਸ ਹੀ ਇੰਤਜ਼ਾਰ ਨਾਲ ਜਿਹੜਾ ਕੰਮ ਹੋ ਜੇ ਉਹ ਚੰਗਾ ਅਸੀਂ ਲੜਾਈ ਵਾਲੇ ਪਾਸੇ ਜਾ ਕੇ ਖੁਸ਼ ਨਹੀਂ ਮੁੱਢ ਤੋਂ ਹੀ ਸਾਡਾ ਰਿਕਾਰਡ ਆ ਕਦੇ ਅਸੀਂ ਅੱਜ ਤੱਕ ਨਾ ਸਾਡਾ ਵੱਡਾ ਮਾਪੇ ਨਾ ਕੋਈ ਨਾ ਅਸੀਂ ਕਦੇ ਅਸੀਂ ਥਾਣੇ ਦਾ ਮੂੰਹ ਨਹੀਂ ਵੇਖਿਆ ਇਹਦਾ ਮਤਲਬ ਇਹ ਹੈ ਜਿਹੜਾ ਉਸ ਦਿਨ ਤੁਸੀਂ ਨਿਸ਼ਾਨ ਸਾਹਿਬ ਜਿਹੜਾ ਉਤਾਰਿਆ ਗਿਆ ਉਸ ਨੂੰ ਤੁਲ ਦਿੱਤਾ ਗਿਆ ਜਾਂ ਬੁੱਝ ਕਿਸ ਤਰ੍ਹਾਂ ਵੀਡੀਓ ਵਰਲ ਦਿੱਤੀ ਨਹੀਂ ਵੀਡੀਓ ਤੇ ਬਣਾਈਆਂ ਮੁੰਡਿਆਂ ਨੇ ਵੀਡੀਓ ਵੈਸੇ ਪਰ ਸਾਡਾ ਕੋਈ ਇਹਦੇ ਵਿੱਚ ਰੋਲ ਨਹੀਂ ਆ ਕਿ ਅਸੀਂ ਵੀਡੀਓ ਬਣਾ ਕੇ ਤੇ ਲੋਕਾਂ ਦੇ ਵਿੱਚ ਪ੍ਰਚਾਰ ਕਰੀਏ ਜਾਂ ਉਹ ਕਰੀਏ ਜੋ ਕਰੀਏ ਅਸੀਂ ਇਹੋ ਜਿਹਾ ਚਾਰਾ ਨਹੀਂ ਕੀਤਾ ਜਿਵੇਂ ਵੀਡੀਓ ਪਰਮਿੰਗ ਦੇ ਵਿੱਚ ਕਿਹਾ ਜਾ ਰਿਹਾ ਕਿ ਨਿਸ਼ਾਨ ਸਾਹਿਬ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ ਇਸ ਮਾਮਲੇ ਤੁਹਾਡਾ ਹੀ ਕਹਿਣਾ ਕਿ ਤੁਹਾਡੇ ਵੱਲੋਂ ਮਰਿਆਦਾ ਅਨੁਸਾਰ ਉਤਾਰਿਆ ਗਿਆ ਜਿਵੇਂ ਕਿ ਨਿਸ਼ਾਨ ਸਾਹਿਬ ਉੱਤੇ ਲੱਗਾ ਹੋਇਆ ਸੀ ਕਿ ਉੱਤੇ ਉਹ ਸਹੀ ਲੱਗਾ ਹੋਣਾ ਸੀ ਜਾਂ ਨਹੀਂ ਲੱਗਾ ਨਹੀਂ ਜੀ ਬਿਲਕੁਲ ਬਿਲਕੁਲ ਬੇਅਦਬੀ ਹੋਈ ਆ ਉਹਦੀ ਉਹ ਉਹਨਾਂ ਕੀਤੀ ਆ ਲਾਉਣ ਵਾਲਿਆਂ ਨੇ ਸਾ ਪੁੱਟਣ ਵਾਲਿਆਂ ਬਿਲਕੁਲ ਆਪਣਾ ਪੰਜ ਕਕਾਰੀ ਸਿੰਘ ਸਾਹਿਬ ਆ ਉਹਨੇ ਅਦਾਸਾ ਕਰਕੇ ਮਹਾਰਾਜ ਨੂੰ ਯਾਦ ਕਰਕੇ ਤੇ ਫੇਰ ਹਾਂ ਉਤਾਰਿਆ ਰਮਾਲਾ ਉਹਦਾ ਤੇ ਫੇਰ ਅਸੀਂ ਉਖਾੜਿਆ ਉਥੋਂ ਉਖਾੜ ਕੇ ਅਸੀਂ ਉਹਨੂੰ ਥੱਲੇ ਨਹੀਂ ਪੁੰਜੇ ਵੀ ਨਹੀਂ ਰੱਖਿਆ ਮੋਢਿਆਂ ਤੇ ਚੁੱਕ ਕੇ ਅਸੀਂ ਬੋੜੀ ਸਾਹਿਬ ਗੁਰਦੁਆਰਾ ਸਾਡੇ ਲਾਗੇ ਉਸੇ ਜ਼ਮੀਨ ਤੇ ਉਸੇ ਛੱਡ ਕੇ ਆਏ ਹਾਂ ਹੁਣ ਕੀ ਮੰਗ ਕਰਦੇ ਹੁਣ ਇਹ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੀ ਜਿਹੜੀ ਜ਼ਮੀਨ ਆ ਬਿਲਕੁਲ ਕੋਈ ਦਖਲਅੰਦਾਜ਼ੀ ਨਾ ਕਰੇ ਸਾਡਾ ਹਾਂ ਕੇ ਸਾਡਾ ਚੱਲਦਾ ਕਾਰਪੋਰੇਸ਼ਨ ਨਾਲ ਉਹ ਕਾਰਪੋਰੇਸ਼ਨ ਦੇ ਹੱਕ 'ਚ ਹੋ ਜਾਵੇ ਉਹ ਸਾਡੇ ਹੱਕ ਚ ਹੋ ਜਾਵੇ ਉਹ ਦੋਵੇਂ ਧਿਰਾਂ ਹੀ ਲੜ ਰਹੇ ਆ ਇਹ ਤਕਰੀਬਨ 15-20 ਸਾਲ ਦੀ ਕਰ ਲੜਾਈ ਸਾਡੀ ਕਾਰਪੋਰੇਸ਼ਨ ਨਾਲ ਚੱਲਦੀ ਆ ਕਦੇ ਉਹ ਜਿੱਤ ਜਾਂਦੇ ਕਦੇ ਅਸੀਂ ਜਿੱਤ ਜਾਂਦੇ ਸਿੱਧਾ ਕਹਿਣਾ ਚਾਹੁੰਦਾ ਕਿ ਦੂਜੀ ਕੋਈ ਧਿਰ ਕਬਜ਼ਾ ਕਰਨਾ ਚਾਹੁੰਦੀ ਕਬਜ਼ਾ ਕਰਨਾ ਚਾਹੁੰਦੀ ਹੈ ਬਿਲਕੁਲ ਕਬਜ਼ੇ ਵਾਸਤੇ ਲਾਇਆ ਨਿਸ਼ਾਨ ਸਾਹਿਬ ਉਹ ਬੇਅਦਬੀ ਵਾਲੀ ਗੱਲ ਅਸੀਂ ਅਕਾਲਤ ਫਕੀਰ ਸਾਹਿਬ ਕੋਲ ਗਏ ਆ ਸਿੰਘ ਸਾਹਿਬ ਨੇ ਸਾਨੂੰ ਦਿੱਤੇ ਆ ਹੁਕਮਨਾਮੇ ਵੀ ਸਾਲ 1904 ਸਾਲ 1909 ਕਾਨੂੰਨ 1915 ਇਹ ਤਿੰਨ ਹੁਕਮਨਾਮੇ ਜੋ ਜਾਰੀ ਕੀਤੇ ਆ ਸਾਡੇ ਕੋਲ ਹੈਗੇ ਆ ਹੁਣ ਇਸ ਟਾਈਮ ਤੇ ਮਿਲੇ ਨਹੀਂ ਤੇ ਦੰਦੇ ਆ ਉਹਨਾਂ ਨੇ ਬਿਲਕੁਲ ਆਖਿਆ ਵੀ ਜਿਹੜਾ ਰੜਾ ਥਾਂ ਜਾਂ ਕਬਜ਼ੇ ਦੇ ਤੌਰ ਤੇ ਜਾਂ ਕਿਸੇ ਵੀ ਤਰ੍ਹਾਂ ਜਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਤੋਂ ਬਿਨਾਂ ਨਿਸ਼ਾਨ ਸਾਹਿਬ ਨਹੀਂ ਲਾਇਆ ਜਾ ਸਕਦਾ ਜਿੱਥੇ ਕੋਈ ਸੇਵਾ ਸੰਭਾਲਣੀ ਉਸ ਦੇ ਉੱਤੇ ਨਹੀਂ ਲਾਇਆ ਜਾ ਸਕਦਾ ਠੀਕ ਹੈ ਅੱਜ ਕੀ ਨਾਮ ਹੈ ਤੁਹਾਡਾ ਜਿਹੜਾ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਕੀ ਮਾਮਲਾ ਮੈਂ ਵਰਿੰਦਰਜੀਤ ਸਿੰਘ ਮਾਨ ਹਾਂ ਜੀ ਮੈਂ ਗੁਰੂਕੀ ਉਡਾਲੀ ਦਾ ਵਸਨੀਕ ਹਾਂ ਜੀ ਜਿਹੜਾ ਇਹ ਮਸਲਾ ਉਠਾਲਿਆ ਜਾ ਰਿਹਾ ਜੀ ਗੁਰੂਕੀ ਉਡਾਲੀ ਵਿਖੇ ਸ੍ਰੀ ਤਖਤ ਦੀ ਬੀ ਹੋਈ ਨਿਸ਼ਾਨ ਸਾਹਿਬ ਦੀ ਬੀ ਹੋਈ ਹੈ ਜੀ ਇਸ ਮਸਲੇ ਬਾਰੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਕੋਈ ਨਿਸ਼ਾਨ ਸਾਹਿਬ ਦੀ ਬੀ ਨਹੀਂ ਕੀਤੀ ਗਈ ਕਾਇਦਾ ਮਰਿਆਦਾ ਅਨੁਸਾਰ ਸਿੰਘ ਸਭਾ ਨੇ ਅਰਦਾਸ ਕਰਕੇ ਉਥੋਂ ਤੇ ਉਹਦਾ ਨਿਸ਼ਾਨ ਸਾਹਿਬ ਲਾਇਆ ਗਿਆ ਹੈ ਤੇ ਬਕਾਇਦਾ ਮਰਿਆਦਾ ਅਨੁਸਾਰੀ ਉਸ ਨੂੰ ਸਾਡੇ ਗੁਰਦੁਆਰਾ ਬੋੜੀ ਸਾਹਿਬ ਇਤਿਹਾਸਿਕ ਜਗ੍ਹਾ 'ਤੇ ਅੱਥੇ ਅਜੇ ਵੀ ਸ਼ਿਸ਼ੋਭਧ ਕੀਤਾ ਗਿਆ ਹੈ ਮਸਲਾ ਇਹ ਹੈ ਜੀ ਇਹ ਜਗ੍ਹਾ ਅਸੀਂ ਮਤਲਬ ਇੱਕ ਆਮ ਕਿਸਾਨਾਂ ਤੋਂ ਕੱਟ ਕੇ ਤੇ ਪੰਚਾਇਤੀ ਜ਼ਮੀਨ ਬਣਾਈ ਗਈ ਸੀ ਫਿਰ ਇਸ ਨੂੰ ਕਾਰਪੋਰੇਸ਼ਨ ਨੂੰ ਚਾਣ ਕਰਕੇ ਇਸ ਨੂੰ ਕਾਰਪੋਰੇਸ਼ਨ ਦੀ ਜ਼ਮੀਨ ਸਾਡਾ ਉਹਨਾਂ ਨਾਲ ਮਾਮਲੇ ਦਾ ਝਗੜਾ ਚੱਲ ਰਿਹਾ ਸੀ ਉਹਦਾ ਕੇਸ ਸਾਡੇ ਵਿੱਚ ਸਟੇਟਸ ਕੋ ਹੋਇਆ ਪਿਆ ਸਾਡੇ ਹੱਕ ਵਿੱਚ ਤੇ ਅਸੀਂ ਉਹਨੂੰ ਬੀਜ ਰਹੇ ਆ ਜੋ ਜੋ ਵੀ ਉਹਨੂੰ ਉਥੇ ਬੀਜ ਰਿਆ ਉਹਦੇ ਨਾਲ ਉਹਨਾਂ ਦੀਆਂ ਅਜੇ ਤੱਕ ਗਰਦੌਰੀਆਂ ਨੇ ਤੇ ਬਸ ਮਸਲਾ ਇਹ ਆ ਜੀ ਉਹਦੇ ਲਾਗੇ ਇੰਦਰਾ ਕਲੋਨੀ ਹੈ ਜੋ ਉਸ ਵੇਲੇ ਮਰਬੇ ਬੰਦੀ ਵੇਲੇ ਬੇਜਮੀਨੇ ਬੇਕਰਾਂ ਨੂੰ ਇੰਦਰਾ ਕਲੋਨੀ ਕਰਕੇ ਉਹਨੂੰ ਗ੍ਰੈਂਡ ਲੀਵਾਸ ਯੋਜਨਾ ਬਣਾਈ ਸੀ ਉਹ ਉੱਥੇ ਪਲਾਟ ਕੱਟੇ ਆ ਤੇ ਬਿਲਕੁਲ ਇਹ ਜਗ੍ਹਾ ਜਿਹੜੀ ਆ ਉਹਦੇ ਨਾਲ ਆ ਤੇ ਇਹ ਕੁਝ ਸ਼ਰਾਰਤੀ ਅੰਸਰ ਚਾਹੁੰਦੇ ਸੀ ਵੀ ਅਸੀਂ ਉਥੇ ਕਬਜ਼ਾ ਕਰ ਲਈਏ ਧਰਮ ਦੀ ਆੜ ਹੇਟ ਪਰ ਉਹ ਅਸੀਂ ਹਰ ਇੱਕ ਜਗ੍ਹਾ ਤੇ ਐਪਲੀਕੇਸ਼ਨਾਂ ਦਿੱਤੀਆਂ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਕੋਲ ਚ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਮਿਲੇ ਕਾਲ ਤਖਤ ਸਾਹਿਬ ਤੇ ਵੀ ਪਹੁੰਚ ਕੀਤੀ ਉਹਨਾਂ ਨੇ ਸਾਨੂੰ ਹੁਕਮਨਾਮੇ ਦਿੱਤੇ ਆ ਕਿ ਜਿੱਥੇ ਕੋਈ ਝਗੜੇ ਵਾਲੀ ਜਗ੍ਹਾ ਹੋਵੇ ਜਾਂ ਜਿੱਥੇ ਕੋਈ ਵੀ ਮਹਾਰਾਜ ਦਾ ਜਿੱਥੇ ਸੂਪਨਾ ਹੋਵੇ ਉਥੇ ਤੁਸੀਂ ਨਿਸ਼ਾਨ ਸਾਹਿਬ ਸਜੋਬਤ ਨਹੀਂ ਕਰ ਸਕਦੇ ਉਹਨਾਂ ਦੇ ਹੁਕਮਨਾਮੇ ਸਾਨੂੰ ਭੇਜ ਕੇ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਉਹਨੂੰ ਨਿਸ਼ਾਨ ਸਾਹਿਬ ਨੂੰ ਜੇ ਬੇਦਬੀ ਹੋ ਰਹੀ ਆ ਸੰਗਤ ਦੀ ਮੰਗ ਉਸਾਰ ਲੋਕਾਂ ਦੀ ਪਿੰਡ ਵਾਲਿਆਂ ਦੀ ਮੰਗ ਉਸਾਰ ਅਸੀਂ ਉਹਨਾਂ ਨੂੰ ਪੂਰੇ ਰਹਿਤ ਮਰਗਾਦਾਂ ਨਾਲ ਤੇ ਉਸ ਨੂੰ ਨਿਸ਼ਾਨ ਸਾਹਿਬ ਨੂੰ ਉੱਥੋਂ ਮਤਲਬ ਉਹ ਪੂਰਾ ਪਾੜ ਨਹੀਂ ਦੱਸ ਰਿਹਾ ਸਿਰਫ ਇਹਨਾਂ ਵਾਸ ਰਿਹਾ ਵੀ ਜਦੋਂ ਕੋ ਇਹਨਾਂ ਨੇ ਉਹ ਬਣਾਇਆ ਬਹੁਤ ਇਸ ਤਰ੍ਹਾਂ ਸੀ ਵੀ ਉਹ ਆਮ ਮਸ਼ੀਨਰੀ ਤੋਂ ਬਿਨਾਂ ਬੰਦਿਆਂ ਨਾਲ ਟੁੱਟ ਨਹੀਂ ਸਕਦਾ ਉਹ ਫਿਰ ਟਰੈਕਟਰ ਦੇ ਨਾਲ ਹੀ ਉਹਨੂੰ ਛੜੇ ਨੂੰ ਤੋੜਨਾ ਪੈਣਾ ਸੀ ਇਹ ਪਹਿਲੀ ਜੋ ਸ਼ੁਰੂ ਤੋਂ ਲੈ ਕੇ ਅਰਦਾਸ ਆ ਜਾਂ ਜਿਤਨਾ ਹੀ ਮਹਾਰਾਜ ਕੋ ਉਹ ਉਹ ਫਿਲਮ ਨਹੀਂ ਵਿਖਾ ਰਹੇ ਸਿਰਫ ਉਹਦਾ ਪਾਰਟ ਵਿਖਾ ਰਹੇ ਜਿਹਨੂੰ ਟਰੈਕਟਰ ਨਾਲ ਤੋੜਿਆ ਜਾ ਰਿਹਾ ਸੀ ਬਾਕੀ ਸਾਰੀ ਸੰਗਤ ਆ ਸਾਡਾ ਗੁਰੂ ਕੀ ਉਡਾਲੀ ਵਿੱਚ ਸਾਰਿਆਂ ਭਾਈਚਾਰਿਆਂ 'ਚ ਬੜਾ ਪ੍ਰੇਮ ਆ ਕਦੀ ਕੋਈ ਐਸੀ ਜੀ ਗੱਲ ਨਹੀਂ ਹੋਈ ਆਪਸੀ ਮਤਲਬ ਮਿਲਬਰਤਨਾਂ ਰਹਿੰਦੇ ਨੇ ਇਹ ਕੁਝ ਬੰਦੇ ਜਿਹੜੇ ਇਹਨਾਂ ਨੂੰ ਮਤਲਬ ਇਹਨਾਂ ਜਗ੍ਹਾ ਤੇ ਕਬਜ਼ਾ ਕਰਕੇ ਮੁੜ ਕੇ ਉਸ ਜਗ੍ਹਾ ਨੂੰ ਮਤਲਬ ਵਰੇ ਸ਼ੀ ਪਲਾਟਾਂ ਦੇ ਵਿੱਚ ਤਬਲੀਦ ਕਰਕੇ ਅਤੇ ਉਹਨਾਂ ਨੂੰ ਗਾਂ ਵੇਚਣਾ ਇਹ ਸਾਰਾ ਗੈਂਗ ਉਹ ਕੰਮ ਕਰ ਰਿਹਾ ਆ। ਬਾਕੀ ਮੇਰੇ ਦੇਸ਼-ਵਿਦੇਸ਼ਾਂ ਵਿੱਚ ਸਾਰੀ ਸੰਗਤ ਨੂੰ ਪੀ ਲਿਆ ਵੀ ਆਪਾਂ ਭਰਮ ਵਿੱਚ ਨਾ ਆਈਏ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਸਥਾਨ ਆ। ਇੱਥੇ ਬਹੁਤ ਪਵਿੱਤਰ ਰੂਹਾਂ ਨੇ, ਇੱਥੇ ਬਹੁਤ ਧਾਰਮਿਕ ਸਥਾਨ ਨੇ। ਬਹੁਤ ਦੂਰੋਂ-ਦੂਰੋਂ ਲੋਕਾਂ ਨੂੰ ਇੱਥੇ ਦਰਸ਼ਨ ਕਰਨ ਆਉਂਦੇ ਨੇ ਅਤੇ ਲੋਕਾਂ ਵੱਲੋਂ ਵੀ ਬੜਾ ਸਹਿਯੋਗ ਦਿੱਤਾ ਜਾ ਰਿਹਾ ਆ। ਇਹਨੂੰ ਗਲਤ ਰੰਗਤ ਨਾ ਦਿੱਤੀ ਜਾਵੇ। ਇਹਨੂੰ ਸਾਡਾ ਪੱਖ ਇਹ ਆ ਵੀ ਕੋਈ ਬੇਦਬੀ ਨਹੀਂ ਹੋਈ। ਕੋਈ ਵੀ ਜੋ ਵੀ ਧਾਰਮਿਕ ਵਗਿਆ ਨਹੀਂ ਹੋਈ ਜੋ ਵੀ ਹੋਇਆ ਉਹ ਬਹੁਤ ਰਹਤ ਮਰਯਾਦਾਨਾਮ ਸੋਇਆ ਹੋਇਆ ਹੈ ਇਹ ਸਿਰਫ ਕੁਝ ਫਿਲਮ ਦਾ ਕੁਝ ਪਾਰਟ ਕੱਟ ਕੇ ਦੱਸ ਰਹੇ ਨੇ ਜਦੋਂ ਕਿ ਉਹ ਟੁੱਟ ਨਹੀਂ ਸੀ ਰਿਆ ਫਿਰ ਉਹਨੂੰ ਮਤਲਬ ਟਰੈਕਟਰ ਦੇ ਨਾਲ ਤੋੜਿਆ ਗਿਆ ਆ ਉਹਨਾਂ ਕ ਪਾੜ ਵਿਖਾ ਰਹੇ ਨੇ ਬਾਕੀ ਉਹਨੂੰ ਉਤਾਰ ਕੇ ਤੇ ਰਹਿਤ ਮਰਗਾਤਾਮ ਸ਼ਾਰਕ ਗੁਰਦੁਆਰਾ ਗੋੜੀ ਸਾਹਿਬ ਰੱਖਿਆ ਗਿਆ। ਲੱਗਦਾ ਨਹੀਂ ਕਿ ਮਾਨ ਸਾਹਿਬ ਜਿਵੇਂ ਇੱਕ ਪਹਿਲਾਂ ਵੀ ਕੁਝ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਕਿ ਕਿਸੇ ਵੱਲੋਂ ਜਿਹੜੇ ਕੋਈ ਫੋਟਕਾ ਸਾਹਿਬ ਕਿਸੇ ਪਲਾਟ ਵਿੱਚ ਰੱਖ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੇਮ ਉਸੇ ਤਰ੍ਹਾਂ ਨਹੀਂ ਲੱਗਦਾ। ਹਾਂ ਬਿਲਕੁਲ ਉਸੇ ਤਰ੍ਹਾਂ ਹੈ ਜੀ ਹੁਣ ਲੋਕੀ ਮਤਲਬ ਵਿਖੂ ਜਿਹੜੀ ਸਾਡੀ ਇਹ ਜਗ੍ਹਾ ਹੈ ਜਾਂ ਜਿਹੜੀ ਇਹ ਜ਼ਮੀਨ ਹੈ ਇਹ ਜ਼ਮੀਨ ਤੇ ਵਹੀ ਯੋਗ ਹੈ। ਸਾਰੇ ਇਲਾਕੇ ਨੂੰ ਪਤਾ ਆ ਕੋਈ ਅਸੀਂ ਪ੍ਰਸ਼ਾਸਨ ਕੋ ਵੀ ਮੰਗ ਕਰਦੇ ਆ ਸ਼੍ਰੋਮਣੀ ਕਮੇਟੀ ਕੋ ਵੀ ਮੰਗ ਕਰਦੇ ਆ ਤੁਸੀਂ ਇੱਕ ਨਿਰਪੱਖ ਕਮੇਟੀ ਬਣਾ ਕੇ ਵੇਖ ਸਕਦੇ ਜੋ ਵੀ ਇਹਦਾ ਸਾਰਾ ਮਾਮਲਾ ਵਿਚਾਰਿਆ ਜਾਵੇ ਇਹ ਕੁਝ ਲੋਕ ਜਿਹੜੇ ਨੇ ਇਹ ਇਹ ਨਹੀਂ ਚਾਹੁੰਦੇ ਵੀ ਆਮ ਆਪਾਂ ਪਿੰਡਾਂ ਦੇ ਵਿੱਚ ਅਮਨ ਭਾਈਚਾਰਾ ਬਣਿਆ ਰਵੇ ਲੋਕਾਂ ਜਾਂ ਆਪਸੀ ਪ੍ਰੇਮ ਬਣਿਆ ਰਵੇ ਇਹ ਚਾਹੁੰਦੇ ਆ ਵੀ ਸਾਡਾ ਇਹਨਾਂ ਗੱਲਾਂ ਕਰਕੇ ਸਾਡੀ ਦੁਕਾਨਦਾਰੀ ਚੱਲਦੀ ਰਹੇ ਕਿਉਂਕਿ ਉਹ ਸਾਡਾ ਪਿੰਡ ਜਿਹੜਾ ਹੈ ਇਹ ਮਤਲਬ ਆਪਸੀ ਭਾਈਚਾਰੇ ਕਰਕੇ ਆਪਸੀ ਫਿਰਕਿਆਂ 'ਚ ਬਹੁਤ ਪ੍ਰੇਮ ਆ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਅਸੀਂ ਜਿਸਾ ਪਾਉਨੇ ਆ ਇਹ ਕੁਝ ਲੋਕੀ ਨਹੀਂ ਚਾਹੁੰਦੇ ਵੀ ਇਹ ਕੰਮ ਹੋਇਆ ਜਾਵੇ ਪਿੰਡ 'ਚ ਅਮਨ ਸ਼ਾਂਤੀ ਨੂੰ ਮਤਲਬ ਪੰਕ ਕੀਤਾ ਜਾਵੇ ਅਸੀਂ ਜੇ ਵੀ ਸਾਰੀ ਸੰਗਤ ਕੋ ਫਿਰ ਵੀ ਸਾਰੇ ਉਹ ਸੰਗਤ ਕੋ ਜੇ ਕਿਸੇ ਦੇ ਮਨਾਂ ਨੂੰ ਠੇਸ ਪਹੁੰਚੀ ਆ ਫਿਰ ਵੀ ਇਲਾਕੇ ਵੱਲੋਂ ਅਸੀਂ ਸਾਰੇ ਮਾਫੀ ਮੰਗਦੇ ਆ ਵੀ ਅਸੀਂ ਜੇ ਕੋਈ ਸਾਡੇ ਕੋਲੋਂ ਠੇਸ ਪਹੁੰਚੀ ਆ ਬਾਕੀ ਅਸੀਂ ਇਹ ਸਾਰੀ ਸੰਗਤ ਨੂੰ ਕਹਿਣਾ ਚਾਹੁੰਦੇ ਆ ਵੀ ਕੋਈ ਵੀ ਰਹਿਤ ਮੁਰਾਦਾ ਦੀ ਲੱਗਣਾ ਨਹੀਂ ਹੋਈ ਅਸੀਂ ਬਿਲਕੁਲ ਸਾਰਿਆਂ ਕੋ ਪ੍ਰੋਸੇ ਚ ਲੈ ਕੇ ਸ਼੍ਰੋਮੜੀ ਕਮੇਟੀ ਸ਼੍ਰੀ ਕਾਲਤਕ ਸਹਿਬ ਨੂੰ ਤੇ ਇਹ ਕਾਰਵਾਈ ਕੀਤੀ ਹੈ ਜਿਹੜੇ ਇਸ ਦੇ ਪਿੱਛੇ ਸ਼ਰਾਰਤੀ ਅਨਸਰ ਹਨ ਉਹਨਾਂ ਬਾਰੇ ਕੀ ਮੰਨ ਕਰਦੇ ਬਸ ਇਹ ਉਹਨਾਂ ਨੂੰ ਮਹਾਰਾਜ ਸਮੱਤ ਦਵੇ ਗੁਰਮਾਲ ਗੁਰੂ ਅਰਗੁਨ ਸਾਹਿਬ ਸਮੱਤ ਦੇਣ ਕਿ ਉਹ ਇਸ ਕੰਮਾਂ ਤੋਂ ਨਾ ਹੁਣ ਅੱਗੇ ਤੋਂ ਆਪਸੀ ਭਾਈਚਾਰਾ ਬਣਿਆ ਰਹੇ ਤੇ ਆਪਸੀ ਪ੍ਰੇਮ ਵੜਿਆ ਰਹੇ ਮਹਾਰਾਜ ਬਸ ਸਮਾਤੀ ਬਖਸ਼ਿਆ ਪੂਰੇ ਅਸੀਂ ਕੁਝ ਇਸ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ ਮਹਾਰਾਜ ਹਾਂਜੀ ਨਾਮ ਦੱਸ ਕੇ ਅਜੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਕੀ ਮਾਨ ਲਾਏ ਹਾਂਜੀ ਜਿਦਾ ਕਾਕਾ ਸਾਹਿਬ ਹੈ ਕਹਿੰਦੀ ਕਿ ਮੇਰਾ ਨਾਮ ਹੈ ਜੀ ਮਗਵਿੰਦਾ ਸਿੰਘ ਠੀਕ ਹੈ ਜੀ ਅੱਜ ਜਿਹੜੀ ਇਹ ਘਟਨਾ ਹੋਈ ਆ ਇਹ ਘਟਨਾ ਕੋਈ ਮਤਲਬ ਮਾੜੀ ਨਹੀਂ ਹੋਈ ਮਤਲਬ ਅਹੀਂ ਜਿਹੜਾ ਮਤਲਬ ਨਿਸ਼ਾਨ ਸਾਹਿਬ ਫੁੱਟਿਆ ਨਾ ਉਹ ਅਹੀਂ ਮर्यादा ਨਾਲ ਹੀ ਫੁੱਟਿਆ ਵਾ ਬਾਕੀ ਆਪਾਂ ਮਤਲਬ ਇਹ ਬਿਲਕੁਲ ਮर्यादा ਨਾਲ ਫੁੱਟ ਗਏ ਆਪਾਂ ਉਹਨੂੰ ਗੁਰਦੁਆਰਾ ਸਾਹਿਬ ਚੜਾ ਕੇ ਆਏ ਆ ਤੇ ਬਾਕੀ ਜਿਹੜਾ ਇਹ ਵਿੱਚ ਵੀਡੀਓ ਦੇ ਵਿੱਚ ਵਾਇਰਲ ਹੋ ਰਿਹਾ ਜੀ ਇਹ ਜਥੇਬੰਦੀਆਂ ਕਰਾ ਰਹੀਆਂ ਆ ਇਹਦੇ ਵਿੱਚ ਕਿਸੇ ਵੀ ਜਥੇਬੰਦੀ ਦਾ ਨਹੀਂ ਰੋਲ ਹੈਗਾ ਕਿ ਇਹ ਕਿਸਾਨ ਜਥੇਬੰਦੀ ਨੇ ਨਹੀਂ ਸਾਥ ਦਿੱਤਾ ਇਹ ਸਿਰਫ ਪਿੰਡ ਵੱਲੋਂ ਜੋ ਕੁਝ ਹੋਇਆ ਪਿੰਡ ਵੱਲੋਂ ਹੋਇਆ ਵਾ ਇਹ ਕਿਸਾਨ ਜਥੇ ਬੰਦਿਆਂ ਨੂੰ ਬਦਨਾਮ ਕੰਮ ਦਾ ਕਰਕੇ ਜਿਹੜੀ ਸ਼ਾਦੀ ਚੱਲ ਰਹੀ ਆ ਤੇ ਮੈਂ ਤੇ ਇਹੋ ਹੀ ਕਹਿ ਰਿਹਾ ਆ ਕਿ ਬਾਕੀ ਜੋ ਵੀ ਹੋਇਆ ਉਹ ਨਾ ਤੇ ਬਿਲਕੁਲ ਮर्याਦਾ ਅਨੁਸਾਰ ਹੀ ਹੋਇਆ ਵਾ ਬਾਕੀ ਵੀਡੀਓ ਕੱਟ-ਕੱਟ ਕੇ ਮਤਲਬ ਵਿਖਾ ਰਹੇ ਆ ਬਾਕੀ ਜੋ ਪਹਿਲਾਂ ਦੀ ਜਿਹੜੀ ਅਸਲੀ ਵੀਡੀਓ ਵਾ ਮਨੋ ਜਿਹੜੀ ਅਰਦਾਸ ਦੀ ਵੀਡੀਓ ਵਾ ਉਹਦੇ ਵਿੱਚ ਇਹ ਲਿਹਾਣੀ ਰਹੇ ਇਹ ਸਿਰਫ ਉਹ ਮਤਲਬ ਕੱਟ ਕੇ ਜਿਹੜੀ ਕਰ ਰਹੇ ਕਿਉਂਕਿ ਜਿਹੜਾ ਨਿਸ਼ਾਨ ਸੇ ਬਨਾ ਗੱਡਿਆ ਹੀ ਜ਼ਿਆਦਾ ਡੂੰਘਾ ਸੀ ਕਿ ਉਹ ਪੁੱਟਿਆ ਨਾ ਜਾਵੇ ਇਸ ਕਰਕੇ ਜਿਹੜਾ ਟਰੈਕਟਰ ਦਾ ਸਾਨੂੰ ਆਸਰਾ ਲੈਣਾ ਪਿਆ ਵਾ ਬਾਕੀ ਇਹੋ ਜੀ ਕੋਈ ਲੰਗਣਾ ਨਹੀਂ ਕੀਤੀ ਮर्याਦਾ ਦੇ ਅਨ ਬੱਸ ਇਹਨੀਆਂ ਦੀ ਬੇਨਤੀਆਂ ਪ੍ਰਵਾਨ ਕਰਦੇ ਹਾਂ। ਬੰਦ ਕੀ ਨਾਮ ਤੁਹਾਡਾ ਇੱਕ ਨਿਸ਼ਾਨ ਸਾਹਿਬ ਨੂੰ ਲੈ ਕੇ ਵੀਡੀਓ ਵਾਇਰਲ ਹੋ ਗਈ ਹੈ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਜੀ ਗੁਰੂ ਕੀ ਵਡਾਲੀ ਤੇ ਜੋ ਮਤਲਬ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਉਸ ਦੀ ਜੋ ਵੀਡੀਓ ਵਾਇਰਲ ਹੋਈਆਂ ਨੇ ਉਹ ਸਾਰੀਆਂ ਜਥੇਬੰਦੀਆਂ ਦੇ ਕੋਲ ਪਹੁੰਚ ਗਈਆਂ ਨੇ ਉਹ ਜਿਹੜੀ ਕਟਨਾ ਵਾਪਰੀ ਉਹ ਮਤ ਭਾਗੀ ਕਟਨਾ ਹੈ। ਜੋ ਕਿ ਕੋਈ ਥੋੜੇ ਲੋਕਾਂ ਨੇ ਮਤਲਬ ਗੁੰਡਾਗਰਦੀ ਕਰਕੇ ਤੇ ਨਿਸ਼ਾਨ ਸਾਹਿਬ ਦੀ ਜਿਹੜੀ ਬਿਆਦਬੀ ਕੀਤੀ ਉਹਦਾ ਸਾਰੀਆਂ ਜਥੇਬੰਦੀਆਂ ਨੇ ਗੰਭੀਰ ਨੋਟ ਲਿਆ ਵਾ ਤੇ ਇਸ ਪ੍ਰਸ਼ਾਸਨ ਦੀ ਚਲੋ ਅਸੀਂ ਇਹ ਚਾਹੁੰਦੇ ਸਲਾਘਾ ਕਰਦੇ ਕਿ ਉਹਨਾਂ ਨੇ ਮਾਹੌਲ ਨੂੰ ਵਿਗੜਦਿਆਂ ਦੇਖ ਕੇ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ ਉਹਦੇ ਪ੍ਰਸ਼ਾਸਨ ਦੇ ਅਸੀਂ ਬਹੁਤ-ਬਹੁਤ ਧੰਨਵਾਦੀ ਆ ਤੇ ਅਗਲਾ ਜਿਹੜਾ ਫੈਸਲਾ ਵੇਖੋ ਕੱਲ ਸਮੂਹ ਜਥੇਬੰਦੀਆਂ ਉਹ ਘਟਨਾ ਵਾਲੀ ਥਾਂ ਤੇ ਪਹੁੰਚ ਰਹੀਆਂ ਨੇ ਉਹਨਾਂ ਜਾਇਦਾ ਲੈਣਾ ਸਾਰੀਆਂ ਜਥੇਬੰਦੀਆਂ ਨੇ ਜਦੋਂ ਇਕੱਠੇ ਹੋ ਕੇ ਫੈਸਲਾ ਕਰਨ ਗਿਆ ਅਗਲਾ ਫੈਸਲਾ ਹੋਊਗਾ ਤੇ ਜਿਹੜਾ ਮਸਲਾ ਜ਼ਮੀਨ ਦਾ ਵੇਖੋ ਜੀ ਉਹ ਸਾਡੇ ਪਿੰਡ ਗੁਰੂ ਕੀ ਵਿਡਾਲੀ ਦੀ ਪੰਚਾਇਤੀ ਜ਼ਮੀਨ ਆ ਵੀ 22 ਕਿਲੇ ਜਿੰਨ ਵਿੱਚੋਂ 2 ਕਿਲੇਾਂ ਦੇ ਵਿੱਚ 1975 ਦੇ ਵਿੱਚ ਮਾਜੋਗ ਪ੍ਰਧਾਨ ਮੰਤਰੀ ਨੰਦਰਗਾ ગાંધી ਜੀ ਨੇ ਪਲਾਟਾਂ ਦੇ ਹਾਸਤੇ ਲਾਟ ਕੀ ਕੀਤੀ ਸੀ ਉਹਦੇ ਨਾਲ ਲੱਗਦੀ ਛੇ ਕਨਾਲਾਂ ਦੀ ਜ਼ਮੀਨ ਉਸ ਸਮੇਂ ਦੇ ਸਰਪੰਚ ਨੇ ਮਤਲਬ ਗਰੀਬ ਪਰਿਵਾਰਾਂ ਨੂੰ ਇਸ ਕਰਕੇ ਦਿੱਤੀ ਕਿ ਉਹਦੇ ਵਿੱਚ ਸਕੂਲ ਤੇ ਗੁਰਦੁਆਰਾ ਵਗੈਰਾ ਬਣਾ ਕੇ ਤੇ ਕੋਈ ਨਿੱਜੀ ਤੌਰ ਤੇ ਵਰਤ ਲਈ ਤੁਸੀਂ ਇਹ ਜਗਾ ਲੈ ਸਕਦੇ ਹੋ ਉਸ ਜਿਹੜੀ ਕਾਰ ਹੁਣ ਕੀ ਕਾਰਪੇਸ਼ਿੰਦ ਵਿੱਚ ਆ ਗਈ ਹੈ ਜ਼ਮੀਨ ਹੁਣ ਕਾਰਪੇਸ਼ਿੰਦ ਦੀ ਜ਼ਮੀਨ ਤੇ ਉਦੋਂ ਦੇ ਹੀ ਇਹ ਜ਼ਮੀਂਦਾਰਾ ਭਾਈਚਾਰਾ ਕਾਬਜ ਆ ਤੇ ਅਸੀਂ ਮਤਲਬ ਜੇ ਆਪਣਾ ਕਾਰਪੇਸ਼ਿੰਦ ਦੀ ਕਬਜ਼ਾ ਮਤਲਬ ਜਗਾ ਤੇ ਨਿਸ਼ਾਨ ਲਾਇਆ ਜੋ ਅਸੀਂ ਆਪਣੀ ਦੱਸ ਰਿਹਾ ਵੀ ਸਾਨੂੰ ਉਸ ਸਮੇਂ ਦੇ ਸਰਪੰਚ ਨੇ ਦਿੱਤੀ ਆ ਇਹਨਾਂ ਦਾ ਤਾਂ ਵਿੱਚ ਕੋਈ ਰੋਲ ਹੀ ਨਹੀਂ ਬੰਦਾ ਇਹਨਾਂ ਦਾ ਕੋਈ ਹਾਕਮ ਨਹੀਂ ਬੰਦਾ ਇਹਨਾਂ ਨੇ ਜੋ ਕੁਝ ਕੀਤਾ ਬੜਾ ਮਾੜਾ ਕੀਤਾ ਸ਼ਰਾਬਾਂ ਪੀ ਕੇ ਜੋੜਾ ਸਮੇਤ ਇਹਨਾਂ ਨੇ ਜੋ ਬਦਬੀ ਕੀਤੀ ਆ ਉਹ ਇੱਕ ਨਿੰਦਣਯੋਗ ਆ ਤੇ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਗਰਮਖਿਆਲੀ ਜਥੇਬੰਦੀਆਂ ਬਦਬੀ ਦੇ ਬਦਬੀ ਦੇ ਮੋਦਿਆਂ ਰਹਿੰਦੀਆਂ ਨੇ ਅੱਜ ਇੰਨੇ ਦਿਨਾਂ ਦੀ ਇਹ ਵੀਡੀਓ ਵਾਇਰਲ ਹੋਈ ਆ ਵੀ ਬੜੀ ਘਨੌਣੀ ਹਰਤ ਕਰਕੇ ਹਰਕਤ ਕਰਕੇ ਇਹਨਾਂ ਨੇ ਜੋ ਨਿਸ਼ਾਨ ਸਾਹਿਬ ਦੇ ਨਾਲ ਕੀਤਾ ਮਹਾਰਾਜ ਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਿਸ਼ਾਨ ਚ ਲਾਇਆ ਗਿਆ ਸ਼ਹੀਦਾਂ ਦੇ ਨਾਂ ਦਾ ਤੇ ਉਹ ਜਿਹੜੀਆਂ ਅੱਜ ਜਥੇਬੰਦੀਆਂ ਨੂੰ ਇਹ ਸਭ ਕੁਝ ਨਹੀਂ ਦੇਇਆ ਤੇ ਅਸੀਂ ਇਹੋ ਬੇਨਤੀ ਕਰਦੇ ਵੀ ਜਿਹੜੀ ਸਿੱਖੀ ਦੇ ਵਿੱਚ ਜਾਤੀਵਾਦ ਨੂੰ ਨਾ ਲਿਆਂਦਾ ਜਾਵੇ ਸਾਰੇ ਆਪਾਂ ਸੇਖਿਆ ਗੁਰੂ ਕਲਗੀਧਰ ਪਾਤਸ਼ਾਹ ਦੇ ਤੇ ਬਦਬੀ ਦੀ ਘਟਨਾ ਜਿਹੜੀ ਵਾਪਰੀ ਆ ਸਾਰਿਆਂ ਨੇ ਇਹਦੀ ਨਿੰਦਾ ਕਰਨੀ ਚਾਹੀਦੀ ਆ ਤੇ ਜਿਹੜੇ ਜਿਹੜੇ ਬੰਦਿਆਂ ਨੇ ਕੀਤੀ ਉਹਨਾਂ ਤੇ ਕਾਰਵਾਈ ਹੋ ਕੇ ਉਹਨਾਂ ਨੂੰ ਅਸੀਂ ਪੂਰੇ ਗ੍ਰਿਫਤਾਰੀਆਂ ਤੱਕ ਜਿੰਨਾ ਚਿਰ ਨਹੀਂ ਹੁੰਦੀਆਂ ਉਹਨਾਂ ਤੇ ਸੰਘਰਸ਼ ਜਾਰੀ ਰਹੇਗਾ ਕੱਲ ਸਾਡੀਆਂ ਸਰਮੋਹ ਜਥੇਬੰਦੀਆਂ ਪਹੁੰਚ ਰਹੀਆਂ ਨੇ ਜੋ ਫੈਸਲਾ ਉਹਨਾਂ ਕਰਨਾ ਉਹ ਵਾਰੀ ਸਿਰ ਮੱਥੇ ਪਰਵਾਨ ਹੋਗਾ ਜੀ ਕਹਿਣਾ ਕਿ 1975 ਦੇ ਵਿੱਚ ਉਹ ਜਨਮ ਉਹਨਾਂ ਦੇ ਪਰਿਵਾਰ ਨੂੰ ਉਹ ਤੇ ਵਰਤਨ ਦਿੱਤੀ ਸੀ ਜੋ ਕਿ ਬਾਅਦ ਵਿੱਚ ਸਰਪ੍ਰਸਤ ਨੇ ਮੰਨ ਲਈ ਹੈ ਤੇ ਜੇ ਗੱਲ ਕਰੀਏ ਉਹ ਨਿਸ਼ਾਨ ਸਾਹਿਬ ਲੱਗਣ ਦੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸ੍ਰੀ ਹਰਪਾਲ ਸਿੰਘ ਸਾਹਿਬ ਵੀ ਪੇਸ਼ ਹੋਏ ਆ ਤੇ ਉਹ ਮਰਿਆਦਾ ਅਨੁਸਾਰ ਨਹੀਂ ਸਾਰਾ ਉਹਨਾਂ ਕੋਲ ਲਿਖੀ ਹੈਗਾ ਸਾਰਾ ਕੁਝ ਤਾਂ ਸੀ ਨਿਸ਼ਾਨ ਸਾਹਿਬ ਨੂੰ ਮਰਿਆਦਾ ਦੇ ਅਨੁਸਾਰ ਉਹ ਖੱਟੇ ਚੱਲ ਫਿਰ ਵਿਜੀਤ ਆ ਵੀ ਲੈ ਸਾਡੇ ਕੋਲ ਵੇਖੋ ਜਿਹੜੀ ਓਕਾਤ ਸਾਹਿਬ ਜੀ ਦੀ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਆ ਸਿੰਘ ਸਾਹਿਬ ਦਾ ਸਤਿਕਾਰ ਕਰਦੇ ਆ ਪਰ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਇੱਥੇ ਲੱਗੇ ਆ ਸਾਡੇ ਦੇ ਇੰਚਾਰਜ ਬਲਵੰਸ ਸਿੰਘ ਜੀ ਉਹਨਾਂ ਨੇ ਸਾਨੂੰ ਗਮਰਾਹ ਰੱਖਿਆ ਉਹਨਾਂ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਜਿਸ ਦਿਨ ਸਾਨੂੰ ਪਹਿਲੇ ਦਿਨ ਮਿਲੇ ਆ ਉਹਨਾਂ ਨੇ ਸਾਡੇ ਕੋਲ ਰਿਪੋਰਟ ਲਈ ਉਥੋਂ ਜ਼ਿਆਦਾ ਲੈ ਕੇ ਆ ਉਸ ਸਮੇਂ ਉਹ ਮੰਨਿਆ ਵੀ ਚਲੋ ਇਹ ਉਸ ਸਮੇਂ ਲੋਕਾਂ ਨੂੰ ਸਮਝ ਦੀ ਨਾਲ ਲੋੜ ਆ ਇੱਥੇ ਗੁਰਦੁਆਰਾ ਹੋਣਾ ਚਾਹੀਦਾ ਛੋਟਾ ਮੱਡਾ ਕਿਉਂਕਿ ਕਾਫੀ ਦੂਰ ਆ ਪਿੰਡ ਤੋਂ ਕਲੌਲੀ ਇਹ ਸਾਰੀਆਂ ਗੱਲਾਂ ਸਾਡੇ ਨਾਲ ਕਰਕੇ ਸਾਡੇ ਕੋਲ ਲਿਖਤੀ ਤੌਰ ਤੇ ਸਾਨੂੰ ਭੋਸਾ ਦੇ ਕੇ ਗਏ ਕਿ ਤੁਹਾਡੀ ਰਿਪੋਰਟ ਜਿਹੜੀ ਉੱਥੇ ਦਬਾਸਾ ਪਹੁੰਚ ਜਾਣੀ ਆ ਪਰ ਉਸ ਤੋਂ ਬਾਅਦ ਉਹਨਾਂ ਸਾਡੇ ਨਾਲ ਲਿੰਕ ਤੋੜ ਲਿਆ ਉਹਨਾਂ ਲੋਕਾਂ ਦੇ ਨਾਲ ਇਹਨੇ ਲਿੰਕ ਜਾਰੀ ਰੱਖਿਆ ਜੇਕਰ ਇਹੋ ਰਿਪੋਰਟ ਉਹਨਾਂ ਦਿੱਤੀ ਸੀ ਵੀ ਇਹ ਮਰਜ਼ਾਦਾ ਮੁਤਾਬਕ ਨਹੀਂ ਤੇ ਸਾਨੂੰ ਕੋਈ ਤਰਾਹ ਨਹੀਂ ਹਕਾਤ ਸਾਹਿਬ ਦੀ ਸਤਿਕਾਰ ਕਰਦੇ ਆ ਉਹਦੇ ਹੁਕਮ ਦੀ ਪਾਲਣਾ ਵੀ ਕਰਾਂਗੇ ਕਰਦੇ ਹਾਂ ਤੇ ਕਰਦੇ ਵੀ ਰਵਾਂਗੇ ਵੇਖੋ ਉਹਨਾਂ ਨੇ ਸਾਨੂੰ ਤੇ ਕੁਝ ਦੱਸਿਆ ਨਹੀਂ ਜਦ ਰਿਪੋਰਟ ਜਿਹੜੀ ਗਈ ਹੈ ਸਾਨੂੰ ਉਹਦੀ ਕਾਪੀ ਦਿੱਤੀ ਜਾਂਦੀ ਹੈ ਕਹਿੰਦੇ ਨੇ ਵੀ ਇਹ ਗਲਤ ਹੋਇਆ ਪਰ ਲੇਫਰ ਉਹਨਾਂ ਲੋਕਾਂ ਨੂੰ ਇਹ ਸਾਰਾ ਕੁਝ ਕਿਉਂ ਦਿੱਤਾ ਗਿਆ ਫਿਰ ਜੇ ਇਹਨਾਂ ਨੇ ਇਹ ਕੁਝ ਕਰਨਾ ਸੀ ਸ਼ਰੂਮਣੀ ਕਮੇਟੀ ਨੇ ਬਲਵੰਤ ਸਿੰਘ ਨੇ ਬੰਦੇ ਭੇਜਨੇ ਸੀ ਸ਼ਰੂਮਣੀ ਕਮੇਟੀ ਦੇ ਭੇਜ ਦੇ ਇਹਨਾਂ ਲੋਕਾਂ ਨੂੰ ਸ਼ਰਾਬਾਂ ਪਿਆ ਕੇ ਜੋੜੇ ਫੇ ਤੇ ਗੁੰਡਾਗਰਦੀ ਕਰਵਾਈ ਆ ਨਿਸ਼ਾਨ ਸਾਹਿਬ ਦੀ ਕੋਰ ਬਿਆਦੀ ਕੋਈ ਅਸੀਂ ਤੇ ਮੰਨਦੇ ਕਿ ਜਿਹੜਾ ਬਲਵੰਤ ਸਿੰਘ ਆ ਉਹਦੀ ਵੀ ਵਜ੍ਹਾ ਨਾਲ ਹੋ ਸਕਦੀ ਆ ਸ਼ਰੂਮਣੀ ਕਮੇਟੀ ਦਾ ਸਤਿਕਾਰ ਕਰਦੇ ਆ ਸਿੰਘ ਸਾਹਿਬ ਦਾ ਸਤਿਕਾਰ ਕਰਦੇ ਆ ਕਾਲ ਸਾਹਿਬ ਸਾਡੀ ਆਨ ਤੇ ਸ਼ਾਨ ਆ ਅਸੀਂ ਉਹਦਾ ਮਾਨ ਸਤਕਾਰ ਕਰਦੇ ਆ ਪਰ ਲੇਕਿਨ ਇਹੋ ਜਿਹੇ ਬੰਦੇ ਜਿਹੜੇ ਮਤਲਬ ਸਾਨੂੰ ਗਮਰਾਹ ਕਰਕੇ ਤੇ ਉਹਨਾਂ ਨੂੰ ਸਿਹਾ ਦਿੰਦੇ ਰਹਿ ਤੇ ਇਹ ਜਿਹੜੀ ਬਿਆਦੀ ਵੀ ਕਰਾਈ ਆ ਅਇਤੋਂ ਉਹਨਾਂ ਨੂੰ ਵੀ ਉਹਨਾਂ ਦੋਸ਼ੀ ਸਮਝਦੇ ਬਲਵੰਤ ਸਿੰਘ ਨੂੰ ਹਾਂਜੀ ਫਿਰ ਹੁਣ ਜਿਵੇਂ ਕਿ ਤੁਸੀਂ ਨਿਸ਼ਾਨ ਸਾਹਿਬ ਉੱਥੇ ਲਗਾਇਆ ਸੀ ਤੇ ਉਹ ਕੀ ਮਰਯਾਦਾਨ ਸਾਹ ਲਗਾਇਆ ਸੀ ਜਾਂ ਕੁਛ ਹੀ ਕਿਸਮ ਦਾ ਜਿਹੜਾ ਉੱਥੇ ਨਿਸ਼ਾਨ ਸਾਹਿਬ ਲਗਾਇਆਗਾ ਉਹ ਮਰਯਾਦਾਨ ਸਾਹ ਲਗਾਇਆ ਗਿਆ ਜਿੱਥੇ ਬੰਦਿਆਂ ਦੇ ਆਗੂ ਆਏ ਆ ਮਤਲਬ ਹੋਰ ਵੀ ਜਿੱਥੇ ਬੰਦੀਆਂ ਇਕੱਠੀਆਂ ਹੋਈਆਂ ਮਤਲਬ ਉਹ ਕੋਈ ਚੋਰੀ ਨਹੀਂ ਲਾਇਗਾ ਦਿਨੇ ਲਾਇਆਗਾ ਨਲਕਾਰ ਪਿੱਛੇ ਦੀ ਜਗ੍ਹਾ 'ਚ ਲਾਇਆਗਾ ਕਿਸੇ ਦੀ ਨੰਬਰੀ ਪਾਈ 'ਚ ਨਹੀਂ ਲਾਇਆ ਹੀ ਨਹੀਂ ਕਿ ਜਿਹਨੂੰ ਕਿਸੇ ਨੂੰ ਦੁੱਖ ਹੋਵੇ ਅਸੀਂ ਕਾਰਪੋਰੇਸ਼ਨ ਦੀ ਪੈੜੀ ਚਲਾ ਕਾਰਪੋਰੇਸ਼ਨ ਸਾਡੇ ਨਾਲ ਗੱਲ ਕਰੇ ਅਸੀਂ ਉਹਨੂੰ ਜਵਾਬ ਦੇ ਆ ਸਾਡੇ ਤੇ ਕਾਰਵਾਈ ਕਰੇ ਨਾ ਕਰੇ ਦੂਜੇ ਬੰਦੇ ਨੂੰ ਕੋਈ ਅਧਿਕਾਰ ਨਹੀਂ ਵੀ ਇਹ ਸਾਡੀ ਜਗ੍ਹਾ ਜ਼ਮੀਨ ਚਾ ਠੀਕ ਆ ਮਰਜ਼ਾਦਾ ਸਾਹ ਲੱਗਾ ਜੇ ਮਰਜ਼ਾਦਾ ਸਾਹ ਰਹੀ ਉਹਦੇ ਵੇਖੋ ਜੀ ਅਸੀਂ ਸਾਰੀ ਸੇਵਾ ਇਕੱਠੀ ਕਰਕੇ ਇਥੋਂ ਤੇ ਕਮਰਿਆਂ ਦਾ ਪ੍ਰਬੰਧ ਕਰ ਰਹੇ ਹਾਂ ਪਰ ਲੇਕਿਨ ਇਹਨਾਂ ਲੋਕਾਂ ਨੇ ਆਇਆ ਨਹੀਂ ਇਹਨਾਂ ਦੇ ਦਾਦਾ ਆਪਣਾ ਕੰਮ ਕੀਤਾ ਗੁੰਡਾਗਰਦੀ ਕਰਕੇ ਕਹਿਣਾ ਕਿ ਇਸ ਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਨਸ਼ਾਨ ਸਾਹਿਬ ਨੂੰ ਵਰਤ ਕੇ ਇੱਕ ਧਾਰਮਿਕ ਜਨਸ਼ਾਨ ਨੂੰ ਵਰਤ ਕੇ ਇਹ ਕਬਜ਼ਾ ਕਰਦੇ ਵੇਖੋ ਕਬਜ਼ਾ ਤਾਂ ਹੁੰਦਾ ਵੀ ਕਿਸੇ ਦੇ ਨੰਬਰੀ ਪਾਈ ਤੇ ਅਸੀਂ ਕਬਜ਼ਾ ਕੀਤਾ ਇਹਨਾਂ ਨੇ 20 ਬਾਈਆਂ ਕਿੱਲਾ ਤੇ ਕਬਜ਼ਾ ਕੀਤਾ ਇਹਨੇ ਸਾਲਾਂ ਦਾ ਉਹ ਇਹਨਾਂ ਨੂੰ ਨਹੀਂ ਪਤਾ ਵੀ ਅਸੀਂ ਕਬਜ਼ਾ ਕੀਤਾ ਜਿਸ ਕਬਜ਼ਾ ਕੀਤਾ ਕਾਰਪਸ਼ਨ ਦੀ ਪੈੜੀ ਤੇ ਕਬਜ਼ਾ ਕੀਤਾ ਕਾਰਪਸ਼ਨ ਸਾਡੇ ਨਾਲ ਕਾਰ ਕਰੇ ਸਾਡੇ ਤੇ ਕੋਈ ਕਾਰਵਾਈ ਕਰਨੀ ਤੇ ਉਹ ਕਰੇ ਇਹਨਾਂ ਨੂੰ ਕੀ ਅਧਿਕਾਰ ਹੈ ਕਾਰਪਸ਼ਨ ਦੇ ਵਿੱਚ ਕੋਈ ਅਸਕਾਰੀ ਅਫਸਰ ਲੱਗੇ ਨੇ ਜਾਂ ਇਹ ਕੌਂਸਲ ਨੇ ਜਾਂ ਕੋਈ ਐਮ.ਐਲ.ਏ ਨੇ ਵੀ ਇਹਨਾਂ ਨੇ ਸਾਡੇ ਤੇ ਕਾਰਵਾਈ ਕਰਨੀ ਇਹਨਾਂ ਨੇ ਜੋ ਕੁਝ ਕੀਤਾ ਮਾਰਾ ਕੀਤਾ ਜਿਹੜੀ ਨਿਸ਼ਾਨ ਸਾਹਿਬ ਦੀ ਬੈਦੀਪੀ ਕੀਤੀ ਆ ਉਹ ਬੜੀ ਘਨੌਣੀ ਹਰਕਤ ਕੀਤੀ ਆ ਇਹ ਜਿੰਨਾ ਚਿਰ ਸਰਕਾਰ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਨਹੀਂ ਕਰਨੀ ਕੱਲ ਜਥੇਬੰਦੀਆਂ ਦਾ ਫੈਸਲਾ ਹੋਣਾ ਉਹਨਾਂ ਚਿਰ ਸਾਡਾ ਇਹ ਜਿਹੜਾ ਸੰਘਰਸ਼ ਜਾਰੀ ਰਹੂਗਾ ਮੈਂ ਕਾਲਤਾ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਕਿ ਕਿਤੇ ਵੀ ਗੁਰਮਾਰੇ ਦਾ ਪ੍ਰਕਾਸ਼ ਹੋਵੇ ਜਾਂ ਕੋਈ ਧਾਰਮਿਕ ਨਿਸ਼ਾਨ ਨਿਸ਼ਾਨ ਸਾਹਿਬ ਹੀ ਲਗਾਣਾ ਹੋਵੇ ਜਗਾ ਪਵਿੱਤਰ ਹੋਣਾ ਚਾਹੀਦਾ ਜਗਾ ਸਾਫ਼ ਸੁਥਰਾ ਹੀ ਹੋਣਾ ਚਾਹੀਦਾ ਕਿ ਉਸ ਜਿੱਥੇ ਤੁਸੀਂ ਨਿਸ਼ਾਨ ਸਾਹਿਬ ਲਗਾਇਆ ਸੀ ਉਸ ਦੀ ਕੋਈ ਰੋਜ਼ੀ ਸੇਵਾ ਸੰਭਾਲ ਹੋਣੀ ਸੀ ਕੋਈ ਸਾਫ਼ ਜਗਾ ਤੇ ਲਾਇਆ ਹੋਵੇ ਜਿਹੜਾ ਨਿਸ਼ਾਨ ਸਾਹਿਬ ਲੱਗਾ ਜਿੱਥੇ ਦੇਖੋ ਜੀ ਜਹਦਾਰ ਪਾਜਨ ਸਿੰਘ ਜੀ 24 ਘੰਟੇ ਉਥੇ ਸੇਵਾ ਨਿਭਾਉਂਦੇ ਸੀ ਉਹਨਾਂ ਦੇ ਨਾਲ ਇਲਾਕੇ ਦੇ ਹੋਰ ਵੀ ਸੇਵਾਦਾਰ ਜਿਨ੍ਹਾਂ ਨੇ ਵੇਖੋ ਇਹ ਨਿਸ਼ਾਨ ਸਾਹਿਬ ਲੱਗਣ ਤੋਂ ਬਾਅਦ ਦਹਾ ਪਰਵਾਨਾਲੀਆਂ ਨੇ ਅੰਮ੍ਰਿਤ ਛਕਿਆ ਗੁਰੂ ਵਾਲੇ ਬਣੇ ਤੇ ਉਹਨਾਂ ਨੇ ਰਿਵਾਜ ਸੰਭਾਲ ਸੰਭਾਲੀ ਸੀ ਤੇ ਉਹ ਨਿਸ਼ਾਨ ਸਾਹਿਬ ਦੀ ਪਵਿੱਤਰਤਾ ਹੀ ਉਹ ਦੀ ਸੇਵਾ ਕਰਦੇ ਸੀ ਕਮਰਿਆਂ ਦੀ ਬਗਰ ਤਿਆਰੀ ਹੋ ਰਹੀ ਸੀ ਪਰ ਲੇਕਿਨ ਇਹ ਸਮੇਂ ਤੋਂ ਪਹਿਲਾਂ ਹੀ ਸਾਰਾ ਕੁਝ ਇਹਨਾਂ ਨੇ ਤਬਾਹ ਨਸ਼ ਕਰ ਦਿੱਤਾ ਕਿ ਸਾਨੂੰ ਇਹ ਬਰਦਾਸ਼ਤ ਨਹੀਂ ਹੋਇਆ ਤੇ ਅਸੀਂ ਸਾਰੀ ਸੰਤਾਂ ਨੂੰ ਵੀ ਬੇਨਤੀ ਕਰਦੇ ਆ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਤੇ ਖਾਸ ਕਰਕੇ ਇਹ ਜਿਨ੍ਹਾਂ ਲੋਕਾਂ ਨੇ ਹਕਨੌਣੀ ਘਰਕਟ ਕੀਤੀ ਆ ਤੇ ਜਿਹੜੇ ਲੋਕ ਇਹਨਾਂ ਦੇ ਮਗਰ ਵੀ ਬੋਲਦੇ ਆ ਜਿਨ੍ਹਾਂ ਨੇ ਮਗਰ ਬਹਿ ਕੇ ਵੀ ਇਹ ਕੰਮ ਕਰਾਇਆ ਉਹ ਵੀ ਸਿੱਧੀ ਸਾਫ ਹੋ ਜਾਣਗੇ ਕਾਰਵਾਈ ਉਹਨਾਂ ਦੇ ਖਿਲਾਫ ਵੀ ਹੋਏਗੀ ਹਾਂਜੀ ਵੈਗਦੀਖਾ ਖਾਲਸਾ ਵੈਗ